ਚਾਹੁੰਦੇ ਆ, ਜਿੰਨਾ ਚਿਰ ਉਹ ਜਨਾਨੀ ਨੂੰ ਸਜ਼ਾ ਨਹੀਂ ਹੋ ਜਾਂਦੀ, ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗੇ। ਪੰਜਾਬ ਦੇ ਵਿੱਚ ਬਹੁਤ ਜਗ੍ਹਾ ਬੇਅਦਬੀਆਂ ਹੋਈਆਂ ਯਾਰੋ, ਅੱਜ ਤੱਕ ਕਿਸੇ ਨੂੰ ਸਜ਼ਾ ਹੀ ਨਹੀਂ ਹੋਈ। ਸਾਰੇ ਕੇਸ ਪਤਾ ਨਹੀਂ ਰਫੂ ਦਫੂ ਕਰਤੇ। ਇਸ ਕਰਕੇ ਅਸੀਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ, ਸੰਗਤਾਂ ਦਾ ਹਿਰਦਾ ਵਲੂੰਧਰਿਆ ਪਿਆ, ਬੜਾ ਰੋਸ ਹੈ, ਬੜਾ ਦੁੱਖ ਹੈ। ਯਾਰੋ, ਅਸੀਂ ਸੁਰੱਖਿਅਤ ਹੀ ਨਹੀਂ ਕਿੱਥੇ ਯਾਰੋ, ਕੀ ਕਰ ਲਈਏ ਯਾਰ? ਕਿਉਂਕਿ ਸਾਨੂੰ ਇੱਕ ਟਾਰਗੇਟ ਬਣਾਇਆ ਜਾ ਰਿਹਾ। ਇੱਥੇ ਬੇਅਦਬੀ ਕਰਤੀ, ਪਟਿਆਲੇ ਕਰਤੀ, ਗੁਰਦਾਸਪੁਰ ਕਰਤੀ, ਤੇ ਸਿੱਖ ਆਦੀ ਹੋ ਜਾਣ। ਪਰ ਸਿੱਖ ਜਦੋਂ ਘੋੜਿਆਂ ਤੇ ਸੀ ਨਾ, ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਸਿੰਘ ਰਹਿ ਗਏ ਸੀ, ਤੇ ਸਿੱਖਾਂ ਨੇ ਉਦੋਂ ਵੀ ਹਿੰਮਤ ਨਹੀਂ ਹਾਰੀ ਸੀ। ਸਿੱਖ ਬਖਸ਼ਦਾ ਨਹੀਂ, ਆਪਣੇ ਗੁਰੂ ਲਈ ਸੀਸ ਤੇ ਦੇ ਸਕਦਾ, ਪਰ ਉਹਦੇ ਤੇ ਸਮਝੌਤਾ ਨਹੀਂ ਕਰ ਸਕਦਾ। ਜੇ ਕੋਈ ਘਟੀਆ ਬੰਦਾ ਮੈਂ ਸਮਝਦਾ ਹੋਊਗਾ, ਉਹ ਕਰ ਲੇ ਤੇ ਉਹਨੂੰ ਗੁਰੂ ਸਾਹਿਬ ਆਪ ਹੀ ਦੇਖਦੇ ਨੇ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡਾ ਜਿਹੜਾ ਸਬਰ ਹੈ ਉਹਦਾ ਇਮਤਿਹਾਨ ਨਾ ਲਿਆ ਜਾਏ। ਸੋਮਵਾਰ ਤੋਂ ਬਾਅਦ ਜੇ ਨਾ ਪੁਲਿਸ ਨੇ ਫੜਿਆ ਤੇ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ। ਤੁਹਾਡੇ ਚੈਨਲ ਰਾਹੀਂ ਦੱਸ ਦਿੱਤਾ, ਤੁਸੀਂ ਵੀ, ਕਿਉਂਕਿ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਵੀ ਸਿੱਖ ਹੋ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਇਹਦੇ ਤੇ ਪੁਲਿਸ ਨਾਲ ਗੱਲ ਕਰੋ, ਵੱਡੇ ਅਫਸਰਾਂ ਨਾਲ ਕਰੋ ਤੇ ਸੋਮਵਾਰ ਤੋਂ ਬਾਅਦ ਵੱਡਾ ਐਕਸ਼ਨ ਹੋਣ ਜਾ ਰਿਹਾ। ਸੋ ਮੈਂ ਤੁਹਾਡੇ ਚੈਨਲ ਦਾ ਤੇ ਸੰਗਤਾਂ ਦਾ ਧੰਨਵਾਦ ਕਰਦਾ ਤੇ ਵਾਹਿਗੁਰੂ ਕਿਰਪਾ ਕਰੇ, ਸੰਗਤਾਂ 'ਚ ਹੋਰ ਵੀ ਤਾਕਤ ਬਖਸ਼ੇ। ਸਤਿਗੁਰੂ ਸਾਨੂੰ ਤੂੰ ਆਪਣਾ ਘਰ ਬਖਸ਼, ਆਪਣਾ ਜਿੱਥੇ ਅਸੀਂ ਆਪਣਾ ਕਾਨੂੰਨ ਬਣਾ ਸਕੀਏ, ਜਿੱਥੇ ਅਸੀਂ ਦ੍ਰਿੜਤਾ ਨਾਲ ਗੱਲ ਕਰ ਸਕੀਏ, ਜਿੱਥੇ ਸਾਡੇ ਧਰਮ ਨੂੰ ਕੋਈ ਖਤਰਾ ਨਾ ਹੋਵੇ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇਹ ਕਰੇ ਜਾਵੇ, ਨਿਹਾਲ ਹੋ ਜਾਵੇ, ਅਕਾਲ ਪੁਰਖ ਦੇ ਚਰਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਪ੍ਰਧਾਨ ਜੀ, ਮੈਂ ਬਿਲਕੁਲ ਜਿਵੇਂ ਤੁਸੀਂ, ਆਪਾਂ ਜ਼ਰੂਰ ਡੀਐਸਪੀ ਸਾਹਿਬ ਦੀ ਬਾਈਟ ਲੈ ਕੇ ਨਾਲ ਚਲਾਵਾਂਗੇ ਤੇ ਅਧਿਕਾਰੀਆਂ ਨੂੰ ਜ਼ਰੂਰ ਪੁੱਛਾਂਗੇ ਕਿ ਐਡਾ ਸੰਗੀਨ ਕੇਸ ਹੈ ਤੇ ਅਧਿਕਾਰੀ ਜਿਹੜੇ ਨੇ ਉਹ ਲਾਪਰਵਾਹੀ ਕਰੀ ਜਾਂਦੇ ਨੇ, ਟਾਈਮ ਤੇ ਟਾਈਮ ਦੇਈ ਜਾ ਰਹੇ ਨੇ। ਸਗੋਂ ਇਸ ਤਰ੍ਹਾਂ ਜਿਹੜੀ ਹੈ ਸਮਾਜ ਦੇ ਵਿੱਚ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਇੱਕ ਉਹ ਮਿਲਦੀ ਹੈ, ਸ਼ਹਿ ਮਿਲਦੀ ਹੈ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ।
ਫਤਿਹ।